ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੀ ਸੰਥਿਆ ਕਰ ਰਹੇ ਹਾਂ ਤੇ ਚਾਰ ਪੌੜੀਆਂ ਆਪਣੀਆਂ ਸੰਪੂਰਨ ਹੋ ਗਈਆਂ ਸਨ। ਆਪਾਂ ਦੋ ਦੋ ਪੌੜੀਆਂ ਕਰਕੇ ਸੰਥਿਆ ਕਰ ਰਹੇ ਹਾਂ ਤੇ ਨਾਲ ਇਹਨਾਂ ਦੇ ਅਰਥ ਵੀ ਕਰ ਰਹੇ ਹਾਂ। ਸੋ ਪਲੇਲਿਸਟ ਦੇ ਵਿੱਚ, YouTube ਦੀ ਪਲੇਲਿਸਟ ਵਿੱਚ ਪਈਆਂ ਨੇ, ਜਾ ਕੇ ਤੁਸੀਂ ਸਰਵਣ ਕਰ ਸਕਦੇ ਹੋ। ਸ਼ੁਰੂ ਹੁੰਦਾ ਚਾਰ ਯੁੱਗ ਕਰ ਥਾਪਨਾ, ਸਤਯੁਗ ਤ੍ਰੇਤਾ ਦੁਆਪਰ ਸਾਜੇ। ਹੁਣ ਭਾਈ ਗੁਰਦਾਸ ਜੀ ਇੱਥੇ ਕਹਿੰਦੇ ਨੇ ਕਿ ਚਾਰ ਯੁੱਗ ਬਣਾਏ ਨੇ ਤੇ ਤਿੰਨ ਯੁੱਗਾਂ ਦੀ ਗੱਲ ਇੱਥੇ ਕਰ ਲਈ ਇਸ ਪੰਕਤੀ ਵਿੱਚ, ਸਤਯੁਗ ਤ੍ਰੇਤਾ ਦੁਆਪਰ। ਕਹਿੰਦੇ ਚਾਰ ਯੁੱਗਾਂ ਦੀ ਥਾਪਣਾ ਥਾਪ ਕੇ ਸਤਯੁਗ ਤ੍ਰੇਤਾ ਦੁਆਪਰ ਰਚੇ ਹਨ। ਚੌਥਾ ਕਿਹੜਾ ਹੈ? ਚੌਥਾ ਅਗਲੀ ਪੰਕਤੀ ਵਿੱਚ ਦੱਸਦੇ ਨੇ, ਚੌਥਾ ਕਲਯੁਗ ਥਾਪਿਆ, ਚਾਰ ਵਰਨ ਚਾਰੋਂ ਕੇ ਰਾਜੇ। ਚਾਰੋਂ ਬਿੰਦੀ ਲੱਗੀ ਏ ਕਿ ਰਾਜੇ, ਰਾਜੇ ਨਹੀਂ ਕਹਿਣਾ, ਜੇ ਅਧਕ ਲਾ ਕੇ ਬੋਲਾਂਗੇ ਫਿਰ ਰੱਜਣ ਦਾ ਅਰਥ ਬਣ ਜਾਂਦਾ ਹੈ। ਰਾਜੇ, ਰਾਜੇ ਪੋਲਾ ਬੋਲਣਾ। ਕਹਿੰਦੇ ਚੌਥਾ ਕਲਯੁਗ ਬਣਾਇਆ ਸੀ, ਚਾਰ ਵਰਨ ਚਾਰਾਂ ਦੇ ਰਾਜੇ ਬਣਾਏ। ਅੱਗੇ ਵਰਨਾਂ ਦੇ ਨਾਮ ਦੱਸਦੇ ਹਨ ਭਗਤ ਭਾਈ ਗੁਰਦਾਸ ਜੀ। ਕਹਿੰਦੇ ਬ੍ਰਾਹਮਣ ਛਤਰੀ ਵੈਸ ਸ਼ੂਦਰ, ਜੁਗ ਜੁਗ ਏਕੋ ਵਰਨ ਬਿਰਾਜੇ। ਕਹਿੰਦੇ ਬ੍ਰਾਹਮਣ ਖੱਤਰੀ ਵੈਸ ਸ਼ੂਦਰ, ਇਹ ਚਾਰ ਵਰਨ ਹਨ, ਪਰੰਤੂ ਆਪ ਚਾਰੇ ਯੁੱਗਾਂ ਵਿਖੇ ਇੱਕੋ ਹੀ ਸਰੂਪ ਸ਼ੋਭ ਰਿਹਾ ਹੈ। ਅੱਗੇ ਕਹਿੰਦੇ ਨੇ ਭਾਈ ਗੁਰਦਾਸ ਜੀ, ਸਤਯੁਗ ਹੰਸ ਅਵਤਾਰ ਧਰ, ਸੋਹੰ ਬ੍ਰਹਮ ਨਾ ਦੂਜਾ ਪਾਜੇ। ਕਹਿੰਦੇ ਸਤਯੁਗ ਵਿਖੇ ਹੰਸ ਅਵਤਾਰ ਧਾਰ ਕੇ ਸੋਹੰ ਬ੍ਰਹਮ ਦਾ ਪਤਾ ਦੱਸਿਆ, ਦੂਜਾ ਪਖੰਡ ਨਹੀਂ ਕੀਤਾ। ਏਕੋ ਬ੍ਰਹਮ ਵਖਾਣੀਐ, ਮੋਹ ਮਾਇਆ ਤੇ ਬੇਮੋਹਤਾਜੇ। ਲੋਕ ਇੱਕੋ ਬ੍ਰਹਮ ਹੀ ਬ੍ਰਹਮ ਆਖਦੇ ਸਨ, ਮੋਹ ਤੇ ਮਾਇਆ ਤੋਂ ਵਿਖਾਸ ਰਹਿੰਦੇ ਸਨ। ਕਰਨ ਤਪੱਸਿਆ, ਇਹਨੂੰ ਤਪੱਸਿਆ ਨਹੀਂ ਕਹਿ ਦੇਣਾ, ਤਪੱਸਿਆ ਕਹਿਣਾ। ਬਨ ਵਿਖੈ, ਦਲਾਵਾਂ ਦੇ ਨਾਲ ਵਿਖੈ। ਵਖਤ ਗੁਜ਼ਾਰਨ ਪਿੰਨੀ ਸਾਗੇ। ਕਹਿੰਦੇ ਬਨ ਵਿਖੇ ਤਪ ਕਰਦੇ, ਸਾਗ ਦੀ ਪਿੰਨੀ ਭਾਵ ਕੰਦ ਮੂਲ ਖਾ ਕੇ ਸਮਾਂ ਟਪਾਉਂਦੇ ਸਨ। ਲੱਖ ਵਰਿਆਂ ਦੀ ਆਰਜਾ, ਕੋਠੇ ਕੋਟ ਨਾ ਮੰਦਰ ਸਾਜੇ। ਕਹਿੰਦੇ ਲੱਖ ਵਰੇ ਅਰਥਾਤ ਸੌ ਹਜ਼ਾਰ ਵਰੇ ਦੀ ਆਰਜਾ ਉਮਰ ਹੁੰਦੀ ਸੀ, ਫਿਰ ਵੀ ਕੋਠੇ ਕੋਟ ਤੇ ਮੰਦਰ ਨਹੀਂ ਬਣਾਉਂਦੇ ਸਨ।
ਭਾਈ ਗੁਰਦਾਸ ਜੀ ਅੱਗੇ ਕਹਿੰਦੇ ਨੇ, ਇੱਕ ਬਿਨਸੈ ਇੱਕ ਅਸਥਿਰ ਗਾਜੇ। ਅਸਥਿਰ ਥੱਥੇ ਨੂੰ ਸਿਆਰੀ, ਅਸਥਿਰ ਗਾਜੇ। ਕਹਿੰਦੇ ਇੱਕ ਨਾਸ ਹੁੰਦੇ ਜਾਂਦੇ ਹਨ, ਦੂਜੇ ਆਪ ਨੂੰ ਅਚਲ ਮੰਨ ਕੇ ਗੱਜਦੇ ਹਨ। ਤ੍ਰੇਤੇ ਛਤਰੀ ਰੂਪ ਧਾਰ ਸੂਰਜ ਬੰਸੀ ਵੱਡ ਅਵਤਾਰਾ। ਭਾਈ ਗੁਰਦਾਸ ਜੀ ਕਹਿੰਦੇ ਤ੍ਰੇਤਾ ਯੁੱਗ ਵਿਖੇ ਛਤਰੀ ਵਰਨ ਵਿੱਚ ਰਾਮਚੰਦਰ ਜੀ ਦਾ ਰੂਪ ਧਾਰ ਕੇ ਸੂਰਜ ਵੰਸ਼ੀ ਵੱਡਾ ਅਵਤਾਰ ਰਾਜਾ ਹੋਇਆ। ਕਹਿੰਦੇ ਨੌ ਹਿੱਸੇ ਗਈ ਆਰਜਾ, ਮਾਇਆ ਮੋਹ ਅਹੰਕਾਰ ਪਸਾਰਾ। ਹੰਕਾਰ ਨਹੀਂ ਕਹਿ ਦੇਣਾ, ਧਿਆਨ ਰੱਖਣਾ। ਮਾਇਆ ਮੋਹ ਅਹੰਕਾਰ, ਅਹੰ ਅਹੰਕਾਰ ਪਸਾਰਾ। ਭਾਈ ਗੁਰਦਾਸ ਜੀ ਕਹਿੰਦੇ ਨੌ ਹਿੱਸੇ ਲੋਕਾਂ ਦੀ ਉਮਰ ਘਟ ਗਈ। ਭਾਵ ਪਹਿਲਾਂ ਸਤਯੁਗ ਤ੍ਰੇਤੇ ਯੁੱਗ ਵਿੱਚ ਸੌ ਵਰਿਆਂ ਉਮਰ ਹੁੰਦੀ ਸੀ, ਸੌ ਹਜ਼ਾਰ ਵਰਿਆਂ। ਜਿਵੇਂ ਜਿਵੇਂ ਕਲਯੁਗ ਆਇਆ ਤੇ ਉਮਰ ਘਟਦੀ ਗਈ। ਭਾਵ ਲੱਖ ਵਿੱਚੋਂ ਨੱਬੇ ਹਜ਼ਾਰ ਘਟ ਕੇ ਦਸ ਹਜ਼ਾਰ ਵਰ੍ਹਾ ਰਹਿ ਗਈ। ਮਾਇਆ ਮੋਹ ਤੇ ਹੰਕਾਰ ਦਾ ਪਸਾਰਾ ਹੋ ਗਿਆ। ਇਸ ਪ੍ਰਕਾਰ ਹਿੰਦੂ ਲੋਕ ਮੰਨਦੇ ਹਨ। ਭਾਈ ਗੁਰਦਾਸ ਜੀ ਕਹਿੰਦੇ ਦੁਆਪਰ ਜਾਦਵ ਵੰਸ਼ ਕਰ ਜੁਗ ਜੁਗ ਔਧ ਘਟੈ ਆਚਾਰਾ। ਆ ਐੜੇ ਕੰਨਾ ਆਚਾਰ। ਸੰਗਤ ਜੀ, ਮੈਂ ਇੱਕ ਬੇਨਤੀ ਕਰਾਂ, ਭਾਈ ਗੁਰਦਾਸ ਦੀਆਂ ਵਾਰਾਂ ਜ਼ਰੂਰ ਪੜ੍ਹਿਓ, ਅਰਥਾਂ ਸਮੇਤ ਪੜ੍ਹਿਓ ਤੇ ਤੁਹਾਨੂੰ ਬੜੀ ਸਮਝ ਲੱਗੇਗੀ ਗੁਰਬਾਣੀ ਦੀ। ਦੁਆਪਰ ਜਾਦਵ ਵੰਸ਼ ਕਰ ਜੁਗ ਜੁਗ ਔਧ ਘਟੈ ਆਚਾਰਾ। ਕਹਿੰਦੇ ਦੁਆਪਰ ਵਿਖੇ ਜਦੂ ਨਾਮ ਰਾਜਾ ਦੇ ਘਰ ਕ੍ਰਿਸ਼ਨ ਨਾਮ ਵਾਲੇ ਨੇ ਵੇਸ ਧਾਰਿਆ। ਫਿਰ ਜੁਗਾਂ ਜੁਗਾਂ ਵਿਖੇ ਉਮਰ ਤੇ ਆਚਾਰ ਕਰਤੱਬ ਘਟਦੇ ਗਏ। ਗੱਲ ਕੀ ਹੁਣ ਹਜ਼ਾਰ ਵਰੇ ਦੀ ਬਾਕੀ ਉਮਰਾਂ ਰਹੀ, ਨੌ ਹਿੱਸੇ ਹੋਰ ਘਟ ਗਈ। ਭਾਵ ਕਿ ਹਜ਼ਾਰ ਵਰੇ ਸੀ, ਫਿਰ ਨੌ ਵਿੱਚੋਂ ਨੌ ਸੌ ਉੱਡ ਗਈ ਤੇ ਸੌ ਵਰੇ ਰਹਿ ਗਈ। ਘਟਦੀ ਘਟਦੀ ਕਹਿੰਦੇ ਰਿਗ ਵੇਦ ਮੈਂ ਬ੍ਰਹਮ ਕ੍ਰਿਤ ਪੂਰਬ ਮੁਖ ਸੁਭ ਕਰਮ ਵਿਚਾਰਾ। ਕਹਿੰਦੇ ਰਿਗ ਵੇਦ ਵਿੱਚੋਂ ਬ੍ਰਾਹਮਣ ਕਰਮ ਕਰਾਉਂਦੇ ਤੇ ਪੂਰਬ ਵੱਲ ਮੂੰਹ ਕਰਕੇ ਸੁਭ ਕਰਮ ਜੱਗ ਕਰਦੇ ਸਨ। ਉਹ ਪੂਰਬ ਵੱਲ ਹਰੀ ਦਾ ਵਾਸਾ ਜਾਣਦੇ ਸਨ। ਤੇ ਭਾਈ ਗੁਰਦਾਸ ਜੀ ਕਹਿੰਦੇ ਇਹ ਇਤਰ ਮਤਾਂ ਦੇ ਨਿਸ਼ਚੇ ਦੱਸੇ ਹਨ। ਸੋ ਅੱਗੇ ਦੱਸਦੇ ਨੇ ਖੱਤਰੀ ਥਾਪੇ ਜੁਜਰ ਵੇਦ, ਜੁਜਰ ਜੁਜਰ ਵੇਦ ਦੱਖਣ ਮੁਖ ਬਹੁ ਦਾਨ ਦਾ ਤਾਰਾ, ਦੱਦੇ ਕੰਨਾ ਦਾ ਤਾਰਾ।
ਫਿਰ ਕਹਿੰਦੇ ਖੱਤਰੀਆਂ ਨੇ ਜੁਜਰ ਲੈ ਲੈਣਾ ਕੀਤਾ। ਫਿਰ ਦੁਆਪਰ ਵਿਖੇ ਦੱਖਣ ਵੱਲ ਮੂੰਹ ਕਰਕੇ ਦਾਤੇ ਬਣ ਕੇ ਬਹੁ ਦਾਨ ਆਦਿ ਕਰਮ ਕਰਨ ਲੱਗੇ। ਤੇ ਭਾਈ ਗੁਰਦਾਸ ਜੀ ਕਹਿੰਦੇ ਗੱਲ ਕੀ, ਉਹ ਦੱਖਣ ਦੇਸ਼ ਵਿਖੇ ਹਰੀ ਦਾ ਨਿਵਾਸ ਜਾਣਨ ਲੱਗੇ ਕਿ ਦੱਖਣ ਦੇ ਵਿੱਚ ਹੀ ਪ੍ਰਮਾਤਮਾ ਭਗਵਾਨ ਵਸਦਾ ਹੈ। ਵੈਸੋਂ ਥਾਪਿਆ ਸਿਆਮ ਵੇਦ, ਵੈਸੋਂ ਵਾਵੇ ਦਲਾਵਾਂ ਤੇ ਉੱਤੇ ਬਿੰਦੀ ਲੱਗੀ, ਸੱਸੇ ਦੇ ਧਿਆਨ ਰੱਖਣਾ। ਵੈਸੋਂ ਥਾਪਿਆ ਸਿਆਮ ਵੇਦ, ਪੱਛਮ ਮੁਖ ਕਰ ਸੀਸ ਨਿਵਾਰਾ। ਭਾਈ ਗੁਰਦਾਸ ਜੀ ਕਹਿੰਦੇ ਵੈਸ ਲੋਕ ਸ਼ਾਮ ਵੇਦ ਨੂੰ ਫੜ ਕੇ ਪਿੱਛੋਂ ਪੱਛੋਂ ਵੱਲ ਮੂੰਹ ਕਰਕੇ ਪ੍ਰਣਾਮਾ ਕਰਨ ਲੱਗੇ, ਭਾਵ ਪ੍ਰਣਾਮ ਕਰਨ ਲੱਗੇ। ਤੇ ਫਿਰ ਉਹਨਾਂ ਨੇ ਹਰੀ ਪੱਛੋਂ ਵੱਲ ਹੀ ਸਮਝ ਲਿਆ। ਤੇ ਗੁਰਵਾਕ ਕੋ ਪਛਾਹ ਕੋ ਸੀਸ ਨਿਵਾਇਓ। ਇਹ ਇਤਰ ਮਤਾਂ ਦੀਆਂ ਮਨੌਤਾਂ ਦੱਸਦੇ ਨੇ ਭਾਈ ਗੁਰਦਾਸ ਜੀ। ਅੱਗੇ ਆ ਜਾਓ, ਕਹਿੰਦੇ ਰਿਗ ਨੀਲੰਬਰ ਜੁਜਰ ਪੀਤ, ਨੀਲੰਬਰ ਨੀਲੰਬਰ ਪਾਠ ਜਿਹੜਾ ਨੰਨੇ ਨੂੰ ਸੰਬੰਧਕ ਲਾ ਕੇ ਨੀਲੰਬਰ ਪਾਠ ਪੜ੍ਹਨਾ ਹੈ। ਰਿਗ ਨੀਲੰਬਰ ਜੁਜਰ ਪੀਤ ਸੇਤੰਬਰ, ਸੱਸੇ ਦੇ ਪੈਰ ਵਿੱਚ ਵਾਹਵਾ ਲੱਗਾ ਸੰਗਤ ਜੀ, ਇਸ ਦਾ ਜਿਹੜਾ ਉਚਾਰਨ ਹੈ ਸੱਸੇ ਦੇ ਲਾਂ ਤੇ ਅੱਗੇ ਐੜਾ ਮੁਕਤਾ ਪੈ ਜਾਣਾ। ਸੇਤੰਬਰ ਕਰ ਸਿਆਮ ਸੁਧਾਰਾ। ਰਿਗ ਵੇਦ ਨੀਲੇ ਕੱਪੜੇ, ਜੁਜਰ ਵੇਦ ਪੀਲੇ ਕੱਪੜੇ, ਅਰ ਸਾਮ ਵੇਦ ਪੜ੍ਹਨ ਸਮੇਂ ਚਿੱਟੇ ਕੱਪੜੇ ਪਹਿਰ ਕੇ ਪਾਠ ਕਰਦੇ ਸਨ। ਤੇ ਭਾਵ ਰਾਮ ਕ੍ਰਿਸ਼ਨ ਤੇ ਹੰਸਾ ਅਵਤਾਰ ਦੇ ਉਪਾਸ਼ਕ ਹੋ ਕੇ ਆਪਣੇ ਆਪਣੇ ਧਰਮ ਕਰਦੇ ਸਨ। ਸੋ ਅੱਗੇ ਭਾਈ ਗੁਰਦਾਸ ਜੀ ਕਹਿੰਦੇ ਨੇ ਤ੍ਰਿਹੋ ਜੁਗੀ ਤ੍ਰੈ ਧਰਮ ਉਚਾਰਾ। ਭਾਈ ਗੁਰਦਾਸ ਜੀ ਕਹਿੰਦੇ ਤਿੰਨਾਂ ਯੁੱਗਾਂ ਦੇ ਤ੍ਰੈ ਧਰਮ ਵੱਖੋ ਵੱਖ ਉਚਾਰਦੇ ਸਨ। ਸੋ ਸੰਗਤ ਜੀ, ਛੇ ਪੌੜੀਆਂ ਆਪਣੀਆਂ ਭਾਈ ਗੁਰਦਾਸ ਜੀ ਦੀ ਵਾਰਾਂ ਦੀਆਂ ਹੋ ਗਈਆਂ ਨੇ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।